HoshiarPURNEWS ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਅੱਜ ਤੜਕਸਾਰ ਸਵੇਰੇ ਜੀ ਹੁਸ਼ਿਆਰਪੁਰ ਦੇ ਹਲਕਾ ਗੜਸ਼ੰਕਰ ਦੇ ਪਿੰਡ ਮਹਿੰਦਵਾਣੀ ਗੁੱਜਰਾਂ ਦੇ ਵਿੱਚ ਇੱਕ ਬਾਹਠ ਸਾਲਾ ਔਰਤ ਦਾ ਹਮਲਾਵਰ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਜਿਵੇਂ ਹੀ ਇਸ ਦੀ ਸੂਚਨਾ ਮਿਲਦੀ ਹੈ ਤਾਂ ਪੁਲਿਸ ਦੇ ਵੀ ਆਲਾ ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਜਾਂਦੇ ਨੇ। ਤਾਂ ਫਿਲਹਾਲ ਜਿਹੜੀ ਕਿ ਜਿਸ ਥਾਂ ਦੇ ਉੱਤੇ ਘਟਨਾ ਹੋਈ ਹੈ, ਉਸ ਥਾਂ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਹਿੰਦਵਾਣੀ ਗੁੱਜਰਾਂ ਪਿੰਡ ਵਿਖੇ ਜਿੱਥੇ ਕਿ ਬਾਹਠ ਸਾਲਾ ਔਰਤ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਤਾਂ ਤੁਹਾਨੂੰ ਉਸ ਪਿੰਡ ਦੀਆਂ ਜਿਹੜੀ ਥਾਂ ਤੇ ਘਟਨਾ ਵਾਪਰੀ ਹੈ ਉੱਥੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਉਸ ਉਸ ਪਾਸੇ ਜਿਹੜਾ ਕਿ ਦੇਖ ਸਕਦੇ ਹੋ ਤੁਸੀਂ, ਕੁਟੀਆ ਦੇ ਵਿੱਚ ਮੱਥਾ ਟੇਕ ਕੇ ਇਹ ਔਰਤ ਆ ਰਹੀ ਹੁੰਦੀ ਹੈ, ਤਾਂ ਜਦੋਂ ਇਸ ਥਾਂ ਦੇ ਉੱਤੇ ਪਹੁੰਚਦੀ ਹੈ ਤਾਂ ਇੱਕ ਵਿਅਕਤੀ ਦੇ ਵੱਲੋਂ, ਜੋ ਕਿ ਅਜੇ ਤੱਕ ਸੂਚਨਾ ਮਿਲੀ ਹੈ, ਤਿੰਨ ਤੋਂ ਚਾਰ ਰਾਊਂਡ ਨੇ ਜਿਹੜੇ ਕਿ ਫਾਇਰ ਕਰ ਦਿੱਤੇ ਜਾਂਦੇ ਨੇ ਬਜ਼ੁਰਗ ਮਹਿਲਾ ਦੇ ਉੱਤੇ, ਜਿਸ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਉਹ ਮਾਰਕਿੰਗ ਜਿਹੜੀ ਕਿ ਪੁਲਿਸ ਵੱਲੋਂ ਕੀਤੀ ਗਈ ਹੈ ਰਾਊਂਡਾਂ ਨੂੰ ਲੈ ਕੇ, ਉਹ ਵੀ ਤੁਹਾਡੇ ਨਾਲ ਤਸਵੀਰਾਂ ਨਾਲ ਦੀ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਇਸ ਜਗ੍ਹਾ ਤੇ ਜਿਹੜੀ ਕਿ ਇਹ ਮਹਿਲਾ ਸੀ ਉਹ ਗਿਰਦੇ ਨੇ ਜਿੱਥੇ, ਉਸ ਜਗ੍ਹਾ ਦੀਆਂ ਵੀ ਜਿਹੜੀ ਕਿ ਤਸਵੀਰ ਤੁਹਾਨੂੰ ਦਿਖਾ ਦਿੰਨੇ। ਹਾਲਾਂਕਿ ਇਹ ਮਾਰਕ ਦੇ ਅੰਦਰ ਜਿਹੜਾ ਕਿ ਬਲੱਡ ਲੱਗਿਆ ਹੋਇਆ ਹੈ। ਤਾਂ ਹੋਰ ਵੀ ਜਿਹੜੇ ਪਿੰਡ ਵਾਸੀ ਨੇ, ਜਿਹੜੇ ਪਿੰਡ ਦੇ ਵਸਨੀਕ ਨੇ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਈ ਸਾਹਿਬ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦਵਿੰਦਰ ਕੁਮਾਰ ਉਰਫ ਬੂਟਾ ਜੀ।
ਭਾਜੀ, ਕੀ ਭਾਣਾ ਜਿਹੜਾ ਕਿ ਮੰਦਭਾਗੀ ਵਾਪਰਿਆ ਸਵੇਰੇ, ਕਿੰਨੇ ਕੁ ਵਜੇ ਐਗਜ਼ੈਕਟ ਦੀ ਗੱਲ ਹੈ ਜੀ?
ਅਜ- ਅਹ ਲਗਭਗ ਕੋਈ ਪੰਜ ਸਵਾ ਕੁ ਪੰਜ ਵਜੇ ਦੇ ਆਸ-ਪਾਸ ਦੀ ਗੱਲ ਹੈ ਜੀ। ਤੇ ਉਹ ਡੇਲੀ ਨਿਤਨੇਮ ਉਹਨਾਂ ਦਾ, ਸਾਡੇ ਇੱਥੇ ਬੜੀ ਮਾਨਤਾ ਹੈ। ਸਾਰੇ ਸਾਡੇ ਅਹ, ਪਿੰਡ ਦੇ ਨਾ ਮਹਾਰਾਜ ਭੂਰੀ ਵਾਲਿਆਂ ਦੀ ਕੁਟੀਆ ਜਾਂਦੇ ਹੈ ਮੱਥਾ ਟੇਕਣ। ਉਹਨਾਂ ਦਾ ਰੋਜ਼ਾਨਾ ਸੀਗਾ, ਦੋਨੋਂ ਟਾਈਮ ਜਾਂਦੇ ਤੇ ਤੇ ਟਾਂਗੂ ਫੜ ਲੈਣਾ, ਉਹ ਟਾਂਗੂ ਫੜ ਕੇ ਡੇਲੀ ਬਿਨ ਨਾਗੇ ਹੀ ਜਾਂਦੇ ਸੀਗੇ। ਹੁਣ ਪਤਾ ਨਹੀਂ ਕੌਣ ਸੀਗਾ ਕੌਣ ਨਹੀਂ, ਇੱਥੇ ਮੋਟਰਸਾਈਕਲ ਖੜਾ ਸੀਗਾ ਦੱਸ ਰਹੇ ਆ, ਮੱਥਾ ਟੇਕ ਕੇ ਵਾਪਸ ਆਏ, ਇੱਥੇ ਆ ਪੁੱਜੇ ਤੇ ਉਦੋਂ ਉਹਨੇ ਮਤਲਬ ਗੋਲੀਆਂ ਚਲਾਈਆਂ ਤੇ ਚਾਰ ਪੰਜ ਫਾਇਰ ਮੇਰੇ ਖਿਆਲ 'ਚ ਹੋਏ, ਸ਼ਾਇਦ ਦੋ ਕੁ ਅ, ਚੱਲੇ ਨਹੀਂ ਹੈ, ਇਸ ਤਰ੍ਹਾਂ ਹੀ ਪਏ ਸੀਗੇ, ਬਾਕੀ ਉਹਨਾਂ ਦੇ ਲੱਗੇ ਵੀ ਹੈ।
ਤੇ ਪੁਲਿਸ ਪ੍ਰਸ਼ਾਸਨ ਟਾਈਮ ਤੇ ਪਹੁੰਚ ਗਿਆ ਸੀ ਜਦੋਂ ਸੂਚਨਾ ਮਿਲਦੀ ਹੈ?
ਪੁਲਿਸ ਪ੍ਰਸ਼ਾਸਨ ਨੂੰ ਮੈਂ ਅ, ਸੂਚਨਾ ਦਿੱਤੀ, ਮੈਂ ਫੋਨ ਕੀਤਾ ਪਹਿਲੇ, ਫਿਰ ਸੌ ਨੰਬਰ ਤੇ ਉਹਨੇ ਮਤਲਬ ਐਕਸ਼ਨ ਤਾਂ ਲਿਆ ਤੁਰੰਤ, ਜਸਟ ਕੋਈ ਵੀਹ ਮਿੰਟ ਜਾਂ ਅੱਧੇ ਘੰਟੇ ਦੇ ਵਿੱਚ ਵਿੱਚ ਪੁਲਿਸ ਆ ਗਈ ਸੀ ਉਰੇ।
ਭਾਈ ਸਾਹਿਬ, ਬਾਹਠ ਸਾਲਾ ਬਜ਼ੁਰਗ ਮਹਿਲਾ ਦੀ ਕਿਸੇ ਨਾਲ ਕੀ ਦੁਸ਼ਮਣੀ ਹੋ ਸਕਦੀ ਹੈ, ਜਾਂ ਪਿੰਡ ਦੇ ਵਿੱਚ ਤੁਹਾਡੇ ਰਹਿੰਦੇ ਸੀ ਉਹ, ਕਿਸੇ ਨਾਲ ਲਾਗ ਡਾਟ ਸੀ ਕੋਈ ਉਹਨਾਂ ਦੀ, ਜਾਂ ਕੀ ਕੋਈ ਸੀਗੀ ਅਜਿਹੀ ਗੱਲਬਾਤ?
ਨਹੀਂ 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 ਜੀ, ਕੋਈ ਲਾਗ ਡਾਟ ਨਹੀਂ ਹੈ ਜੀ, ਬਹੁਤ ਵਧੀਆ ਪਰਿਵਾਰ ਹੈ। ਤੇ ਚਾਚਾ ਸਾਡੇ ਹੁਣੀ ਆਪਣੇ ਏਐਸਆਈ ਸੀਗੇ, ਰਿਟਾਇਰ ਆ ਗਏ, ਦੋ ਕੁ ਸਾਲ ਹੋ ਗਏ। ਤੇ ਲਾਗ ਡਾਟ ਵੀ ਕੋਈ ਨਹੀਂ ਹੈ ਜੀ, ਬਹੁਤ ਵਧੀਆ ਪਰਿਵਾਰ ਹੈ, ਸਾਰੇ ਬੱਚੇ ਵਿਆਹੇ ਵੇ ਸੀਗੇ। ਕੋਈ ਇੱਦਾਂ ਦੀ ਕੋਈ ਜ਼ਮੀਨੀ ਵੀ ਹੈ ਨਹੀਂ ਹੈ ਕੋਈ, ਨਹੀਂ ਤਾਂ ਇੱਦਾਂ ਕੋਈ ਜ਼ਮੀਨੀ ਵਿਵਾਦ ਹੋਵੇ ਤਾਂ ਵੀ ਹੋ ਜਾਂਦਾ, ਇਸ ਤਰ੍ਹਾਂ ਦੀ ਵੀ ਕੋਈ ਗੱਲ ਨਹੀਂ ਹੈ।
ਭਾਈ ਸਾਹਿਬ, ਫਿਰ ਕਿਵੇਂ ਦੇਖਦੇ ਹੋ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਿ ਜਿੱਥੇ ਆਮ ਲੋਕ ਸੁਰੱਖਿਅਤ ਨਹੀਂ ਹੈ ਤੇ ਅੱਜ ਇੱਕ ਬਜ਼ੁਰਗ ਮਹਿਲਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ?
ਦੇਖੋ ਜੀ, ਪੂਰਾ ਇਸ ਟਾਈਮ ਜੇ ਦੇਖਿਆ ਜਾਵੇ ਨਾ ਜੀ, ਦਹਿਸ਼ਤ ਦਾ ਮਾਹੌਲ ਬਣਿਆ ਵਾ, ਪੂਰਾ ਪਿੰਡ ਸਾਡਾ ਸਹਿਮਿਆ ਹੋਇਆ, ਲੋਕ ਘਰੋਂ ਨਿਕਲਣ ਤੇ ਵੀ ਡਰ ਰਹੇ ਆ ਇਸ ਚੀਜ਼ ਤੇ।
ਤੇ ਕਰੀਏ ਤਾਂ ਹੁਣ ਕੀ ਕਰੀਏ? ਹਰ ਇੱਕ ਬੰਦਾ ਤੁਹਾਡੇ ਸਾਹਮਣੇ, ਬਜ਼ੁਰਗਾਂ ਆਪਣੇ ਮਾਤਾਵਾਂ ਵੀ ਦੱਸ ਕੇ ਗਈਆਂ ਹੈ ਵੀ ਅਸੀਂ ਤਾਂ ਜੇ ਆਪਣੇ ਅ, ਬਾੜੇ ਡੰਗਰਾਂ ਦੇ ਵਾਲੇ 'ਚ ਜਾਣਾ ਤਾਂ ਕਿਵੇਂ ਜਾਵਾਂਗੇ, ਕਿਉਂਕਿ ਬਹੁਤ ਮਤਲਬ ਡਰ ਦਾ ਮਾਹੌਲ ਇਸ ਟਾਈਮ ਪਿੰਡ ਦੇ ਵਿੱਚ ਬਣਿਆ ਹੋਇਆ ਹੈ ਜੀ।
ਤੇ ਗੱਲਬਾਤ ਕੀਤੀ ਗਈ ਹੈ ਪਿੰਡ ਵਾਸੀ ਜਿਹੜੇ ਕਿ ਅ, ਪਿੰਡ ਦੇ ਵਸਨੀਕ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਤੁਹਾਨੂੰ ਫੇਰ ਇੱਕ ਵਾਰੀ ਜਿੱਥੇ ਮੌਕੇ ਤੇ ਇਹ ਘਟਨਾ ਵਾਪਰੀ ਹੈ ਉਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਮੌਕੇ ਤੇ ਪਹੁੰਚ ਕੇ ਮਾਰਕਿੰਗ ਕੀਤੀ ਗਈ ਹੈ। ਤਾਂ ਮੁੜ ਤੋਂ ਇਹ ਦੱਸ ਦਈਏ ਕਿ ਬਾਹਠ ਸਾਲਾ ਔਰਤ ਦਾ, ਰਚਨਾ ਦੇਵੀ ਦਾ ਹਮਲਾਵਰ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਦੋਸ਼ੀ ਦੀ ਭਾਲ ਦੇ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਉਹਨਾਂ ਵੱਲੋਂ ਇਹੋ ਹੀ ਕਿਹਾ ਜਾ ਰਿਹਾ ਹੈ ਕਿ ਜਲਦ ਤੋਂ ਜਲਦ ਇਹ ਕੇਸ ਪੁਲਿਸ ਦੇ ਵੱਲੋਂ ਸੁਲਝਾ ਲਿਆ ਜਾਵੇਗਾ।